ਜੈਕਾਰਾ ਭੋਲੇ ਭੰਡਾਰੀ ਦਾ, ਬੋਲ ਸਾਚੇ ਦਰਬਾਰ ਕੀ ਜੈ।
मैं शिव का हूँ, शिव मेरे है। मैं और क्या मांगूं शंकर से। मैं शिव का हूँ, शिव मेरे है।
दर्शकों, पंजाब प्लस चैनल पे आपका स्वागत है। आज हम आए हैं एक ऐसे पवित्र स्थान के ऊपर जो कि जीटी रोड के ऊपर, होशियारपुर से जब हम ऊना जाते हैं तो 7 किलोमीटर के डिस्टेंस के ऊपर बिल्कुल जीटी रोड के ऊपर स्थित है। और ये मंदिर जो अभी हम बात करेंगे स्वामी जी के साथ कि कैसे ये मंदिर की स्थापना हुई और कैसे आज यहाँ जो भी यात्री जाते हैं, क्योंकि ये धार्मिक स्थानों का ये जो एक ऐसा, जब हम ऊना में जाते हैं तो इधर से ही जाना पड़ता है और आगे डेरा बड़भाग सिंह है और धार्मिक स्थान है बहुत ज़्यादा। तो यात्री जब यहाँ से आते हैं तो यहाँ 24 आवर लंगर के प्रवाह चलते रहते हैं।
ਜੈਕਾਰਾ ਭੋਲੇ ਭੰਡਾਰੀ ਦਾ, ਬੋਲ ਸਾਚੇ ਦਰਬਾਰ ਕੀ। ਦੇਸ਼ ਵਿਦੇਸ਼ ਵਿੱਚ ਵਸਦੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਹ ਜੋ ਮੰਦਿਰ ਉਨਾਂ ਰੋਡ ਦੇ ਉੱਤੇ ਸਥਿਤ ਹੈ, ਇਸ ਮੰਦਿਰ ਵਿੱਚ 24 ਘੰਟੇ ਲੰਗਰ ਚੱਲਦਾ ਹੈ ਅਤੇ ਇਸ ਮੰਦਿਰ ਨੂੰ ਸਥਾਪਿਤ ਕਰਨ ਵਾਲੇ ਬਾਬਾ ਚਰਨ ਦਾਸ ਜੀ ਨੇ ਉਪਰਾਲਾ ਕੀਤਾ। ਬਾਬਾ ਚਰਨ ਦਾਸ ਜੀ ਜਲੰਧਰ ਤੋਂ ਬਿਧੀਪੁਰ ਡੇਰਾ ਚਲਾਉਂਦੇ ਸੀ। ਉੱਥੋਂ ਆਣ ਕੇ ਉਹਨਾਂ ਨੇ ਸੰਗਤਾਂ ਵਾਸਤੇ ਇਹ ਉਪਰਾਲਾ ਕੀਤਾ ਵੀ ਜਿਹੜੀਆਂ ਸੰਗਤਾਂ ਜਾਂਦੀਆਂ ਹਨ, ਉਹ ਸਾਰੀਆਂ 24 ਇੱਥੇ ਲੰਗਰ ਛਕ ਕੇ ਜਾਣ, ਕਿਉਂਕਿ ਇੱਥੇ ਇਸ ਰੋਡ ਦੇ ਉੱਤੇ ਕੋਈ ਲੰਗਰ ਦਾ ਪ੍ਰਬੰਧ ਨਹੀਂ ਸੀ। ਬਾਬਾ ਜੀ ਨੇ ਬਹੁਤ ਮਿਹਨਤ ਕਰਕੇ ਇਸ ਮੰਦਿਰ ਦੀ ਉਸਾਰੀ ਕਰਾਈ ਅਤੇ ਦੂਰ ਦੁਰੇਡਿਓਂ ਸੰਗਤਾਂ ਨੇ ਇਸ ਦੇ ਵਿੱਚ ਬਹੁਤ ਜ਼ਿਆਦਾ ਯੋਗਦਾਨ ਪਾਇਆ। ਕੁਛ ਟਾਈਮ ਤੋਂ ਬਾਬਾ ਜੀ 7 ਅਪ੍ਰੈਲ 2023 ਨੂੰ ਅਕਾਲ ਚਲਾਣਾ ਕਰ ਗਏ, ਜੋ ਕਿ ਇੱਕ ਸੰਗਤਾਂ ਨੂੰ ਬਹੁਤ ਹੀ ਸਦੀਵੀ ਵਿਛੋੜਾ ਸੀ, ਜਿਸ ਕਰਕੇ ਸੰਗਤਾਂ ਦੇ ਬਹੁਤ ਨਿਰਾਸ਼ਤਾ ਆਈ ਔਰ ਉਸ ਤੋਂ ਬਾਅਦ ਬਾਬਾ ਬਿੱਟੂ ਜੀ ਨੂੰ ਇਸ ਦਾ ਸਾਰਾ ਕੰਮ ਸੌਂਪਿਆ ਗਿਆ। ਹੁਣ ਇੱਥੇ ਦੇ ਸਾਰੇ ਕੰਮਕਾਰ ਨੂੰ ਸੰਭਾਲਣ ਵਾਲੇ ਬਾਬਾ ਰਮੇਸ਼ ਦਾਸ ਜੀ ਬਿੱਟੂ ਹਨ, ਜੋ ਕਿ ਇਸ ਦੀ ਸਾਰੀ ਦੇਖ ਰੇਖ ਕਰਦੇ ਹਨ। ਬਿੱਟੂ ਜੀ ਇੱਥੇ ਪਹਿਲਾਂ, ਬਾਬਾ ਰਮੇਸ਼ ਦਾਸ ਜੀ ਬਿੱਟੂ ਇੱਥੇ ਪਹਿਲਾਂ ਲੰਗਰ ਦੀ ਸੇਵਾ 12-15 ਸਾਲ ਤੋਂ ਬਾਬਾ ਜੀ ਦੇ ਹੁੰਦਿਆਂ ਕਰਿਆ ਕਰਦੇ ਸਨ, ਜਦ ਕਿ ਇਸ ਮੰਦਿਰ ਦੇ ਵਿੱਚ ਔਰ ਹੋਰ ਵੀ ਸੇਵਾਦਾਰ ਹਨ। ਇਸ ਕਰਕੇ ਇੱਥੇ ਇਸ ਦੀ ਮਹਿਮਾ ਨੂੰ, ਭੋਲੇ ਭੰਡਾਰੀ ਦੀ ਮਹਿਮਾ ਨੂੰ ਚੰਗੀ ਤਰ੍ਹਾਂ ਭਲੀ ਭਾਂਤ ਸਾਰੇ ਜਾਣਦੇ ਹਨ। ਬੇਨਤੀ ਕੀਤੀ ਜਾਂਦੀ ਹੈ ਕਿ ਇੱਥੇ ਬਾਬਾ ਜੀ ਨੇ ਸਾਲ ਦੇ ਵਿੱਚ ਦੋ ਵਾਰਾਂ ਵਿਆਹ ਕਰਨ ਦੇ ਵੀ ਉਪਰਾਲੇ ਕੀਤੇ ਹਨ ਅਤੇ ਉਹ ਵਿਆਹ ਇੱਕ ਟਾਈਮ, ਇੱਕ ਸਾਲ ਦੇ ਵਿੱਚ 11 ਵਿਆਹ ਕੀਤੇ ਜਾਂਦੇ ਸਨ। ਇੱਕ ਟਾਈਮ ਦੇ ਉੱਤੇ ਪੰਜ ਔਰ ਇੱਕ ਟਾਈਮ ਦੇ ਉੱਤੇ ਛੇ, ਦੋ ਦੋ ਵਾਰਾਂ ਕੀਤੇ ਜਾਂਦੇ ਸਨ, ਜੋ ਕਿ ਬਾਬਾ ਜੀ ਨੇ ਉਸ ਦੇ ਵਿੱਚ ਗਰੀਬ ਲੜਕੀਆਂ ਨੂੰ ਹਰ ਤਰ੍ਹਾਂ ਦਾ ਸਮਾਨ ਦੇ ਕੇ ਨਿਵਾਜਦੇ ਸਨ। ਬਾਬਾ ਜੀ ਬਹੁਤ ਹੀ ਜ਼ਿਆਦਾ ਸਹਿਣਸ਼ੀਲਤਾ ਵਾਲੇ ਸਨ ਅਤੇ ਇੱਥੇ 24 ਘੰਟੇ ਲੰਗਰ ਦੀ ਚਲਾਉਣ ਦੀ ਉਹਨਾਂ ਨੇ ਪਰੰਪਰਾ ਚਲਾਈ। ਇਹ ਮੰਦਰ ਦੇ ਵਿੱਚ ਬਾਬਾ ਜੀ ਨੇ ਆਪਣੇ ਦਿਲ ਜਾਨ ਲਾ ਕੇ ਇਸ ਮੰਦਰ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਾਈ। ਹੁਣ ਇਸ ਮੰਦਰ ਦੀ ਦੇਖ ਰੇਖ ਬਾਬਾ ਬਿੱਟੂ, ਰਮੇਸ਼ ਚੰਦ ਜੀ ਬਿੱਟੂ ਕਰ ਰਹੇ ਹਨ, ਜਿਸ ਦੇ ਨਾਲ ਬਾਊ ਸੁਭਾਸ਼ ਚੰਦਰ ਜੀ ਇਸ ਮੰਦਰ ਦੇ ਉੱਤੇ ਬਹੁਤ ਹੀ ਜ਼ਿਆਦਾ ਆਪਣਾ ਜੀਵਨ ਦਾਨ ਦੇ ਰਹੇ ਹਨ ਅਤੇ ਆਪਣੇ ਦਿਲ ਜਾਨ ਤੋਂ ਇਸ ਮੰਦਰ ਦੇ ਨਾਲ ਜੁੜ ਕੇ ਸੇਵਾ ਕਰ ਰਹੇ ਹਨ, ਜੋ ਕਿ ਬਾਬਾ ਜੀ ਦੇ ਨਾਲ ਹਰ ਵੇਲੇ ਰਿਹਾ ਕਰਦੇ ਸਨ। ਬਾਬਾ ਜੀ ਕਿਤੇ ਵੀ ਜਾਇਆ ਕਰਦੇ ਸਨ ਅਤੇ ਬਾਊ ਸੁਭਾਸ਼ ਚੰਦਰ ਜੀ ਦੇ ਨਾਲ ਹੀ ਜਾਇਆ ਕਰਦੇ ਸਨ, ਕਿਉਂਕਿ ਬਾਬਾ ਜੀ ਗੱਡੀ ਨਹੀਂ ਚਲਾਉਣਾ ਜਾਣਦੇ ਸਨ ਅਤੇ ਬਾਬਾ ਜੀ ਦੇ ਨਾਲ ਹੀ ਬਾਊ ਸੁਭਾਸ਼ ਜੀ ਜਾਇਆ ਕਰਦੇ ਸਨ ਅਤੇ ਬਾਊ ਸੁਭਾਸ਼ ਜੀ ਦਾ ਇਸ ਮੰਦਰ ਨੂੰ ਬਹੁਤ ਜ਼ਿਆਦਾ ਸਹਿਯੋਗ ਹੈ। ਬਾਊ ਸੁਭਾਸ਼ ਜੀ ਬਹੁਤ ਹੀ ਨੇਕ ਦਿਲ ਇਨਸਾਨ ਹਨ, ਜੋ ਕਿ ਆਪਣੇ ਦਿਲ ਜਾਨ ਨਾਲ ਇੱਥੇ ਦੀ ਸੇਵਾ ਕਰਦੇ ਹਨ। ਉਹਨਾਂ ਦੇ ਨਾਲ ਇੱਥੇ ਕੁਛ ਜ਼ਿਮੀਂਦਾਰਾ ਵੀ ਕੰਮ ਕਰਦੇ ਹਨ, ਜਿਹੜਾ ਕਿ ਉਹਨਾਂ ਦਾ ਸ਼ਲਾਘਾਯੋਗ ਹੈ। ਉਸ ਵਿੱਚੋਂ ਵੀ ਉਹ ਆਪਣਾ ਯੋਗਦਾਨ ਪਾਉਂਦੇ ਹਨ। ਬਾਊ ਸੁਭਾਸ਼ ਜੀ ਇੱਥੋਂ ਦੇ ਬਹੁਤ ਹੀ ਜ਼ਿਆਦਾ ਨਜ਼ਦੀਕੀ ਸੇਵਾਦਾਰਾਂ ਵਿੱਚੋਂ ਹਨ ਅਤੇ ਇੱਥੋਂ ਦੇ ਸੰਗਤ ਵਾਸਤੇ ਇੱਥੋਂ ਦਾ ਦੁੱਧ ਦਾ ਅਤੇ ਘਿਓ ਦੀ ਜਿਹਦੀ ਜੋਤ ਜਗਦੀ ਹੈ, ਉਹ ਰਾਜੂ ਭਾਜੀ ਕਰਤਾਰਪੁਰ ਵਾਲੇ ਸੇਵਾ ਕਰਦੇ ਹਨ। ਇੱਥੋਂ ਦਾ ਚਾਹ ਪਾਣੀ ਜਿਹੜਾ ਬਣਦਾ ਹੈ, ਉਹ ਸੁੱਕਾ ਦੁੱਧ ਭੇਜ ਕੇ ਸਾਰੀ ਦੀ ਸਾਰੀ ਸੇਵਾ ਰਾਜੂ ਭਾਜੀ ਹੀ ਕਰਦੇ ਹਨ, ਜਿਨ੍ਹਾਂ ਦਾ ਕਿ ਇਸ ਮੰਦਰ ਨੂੰ ਚਲਾਉਣ ਵਾਸਤੇ ਬਹੁਤ ਹੀ ਵੱਡਾ ਯੋਗਦਾਨ ਹੈ। ਇਸੇ ਤਰ੍ਹਾਂ ਹੋਰ ਵੀ ਸੰਗਤਾਂ ਇੱਥੋਂ ਦਾ ਬਹੁਤ ਹੀ ਜ਼ਿਆਦਾ ਸਹਿਯੋਗ ਕਰਦੀਆਂ ਹਨ, ਬਹੁਤ ਹੀ ਜ਼ਿਆਦਾ ਪ੍ਰੇਮ ਕਰਦੀਆਂ ਹਨ।
ਕੋਈ ਵੀ ਸੰਗਤ ਵਿੱਚੋਂ ਰਾਤ ਨੂੰ ਇੱਥੇ 12 ਵਜੇ ਵੀ ਆਣ ਕੇ 24 ਘੰਟੇ ਲੰਗਰ ਛਕ ਸਕਦਾ ਹੈ। 24 ਘੰਟੇ ਦਾ ਮਤਲਬ ਹੈ ਕਿ 24 ਘੰਟੇ ਰਾਤ ਨੂੰ ਉਹਨਾਂ ਨੂੰ 1 ਵਜੇ ਵੀ ਲੰਗਰ ਦੀ ਲੋੜ ਪਵੇ ਤਾਂ ਰਾਤ ਨੂੰ ਲੰਗਰ 1 ਵਜੇ ਵੀ ਮਿਲਦਾ ਹੈ। ਇਸ ਕਰਕੇ ਇੱਥੇ ਬੇਨਤੀ ਕੀਤੀ ਜਾਂਦੀ ਹੈ ਕਿ 24 ਘੰਟੇ ਇਸ ਮੰਦਰ ਦੇ ਵਿੱਚ ਲੰਗਰ ਚੱਲਦਾ ਹੈ। ਇਹ ਇੰਡੀਆ ਦਾ ਸਾਡੇ ਹਿਸਾਬ ਦੇ ਨਾਲ ਪਹਿਲਾ ਮੰਦਰ ਹੈ ਜਿਸ ਦੇ ਵਿੱਚ 24 ਘੰਟੇ ਲੰਗਰ ਦੀ ਪਰੰਪਰਾ ਚਲਾਈ ਗਈ ਹੈ। ਅਸੀਂ ਬੇਨਤੀ ਕਰਦੇ ਹਨ ਅਤੇ ਉੱਪਰ ਗਊਆਂ ਨੂੰ ਵੀ ਪੱਠੇ, ਉੱਤਰ ਬਾਂਦਰ ਸੈਨਾ ਨੂੰ ਵੀ ਸਵੇਰੇ ਇੱਥੋਂ ਗੱਡੀ ਭਰ ਕੇ ਬਾਊ ਸੁਭਾਸ਼ ਜੀ ਹੁਣ ਇਸ ਵੇਲੇ ਇੱਥੋਂ ਗੱਡੀ ਭਰ ਕੇ ਲੈ ਜਾਂਦੇ ਹਨ ਅਤੇ ਬਾਂਦਰ ਸੈਨਾ ਨੂੰ ਰੋਟੀ ਪਾਣੀ ਅਤੇ ਹੋਰ ਕੋਈ ਚੀਜ਼ਾਂ ਵੀ ਪਾਉਂਦੇ ਹਨ ਅਤੇ ਉੱਥੇ ਖੁਰਲੀਆਂ ਬਣਾਈਆਂ ਹੋਈਆਂ ਹਨ, ਜਿਸ ਦੇ ਵਿੱਚ ਪਾਣੀ ਪਾ ਕੇ ਉਹਨਾਂ ਜਾਨਵਰਾਂ ਦੀ ਵੀ ਪਰਵਰਿਸ਼ ਕੀਤੀ ਜਾਂਦੀ ਹੈ ਅਤੇ ਗਾਈਆਂ ਨੂੰ ਪੱਠੇ ਪਾ ਕੇ ਇਕੱਠੇ ਪੱਠੇ ਵੀ ਪਾਏ ਜਾਂਦੇ ਹਨ, ਕਿਉਂਕਿ ਜਾਨਵਰ ਵੀ ਇੱਕ ਇਨਸਾਨ ਵਾਂਗੂ ਹੀ ਹੁੰਦਾ ਹੈ, ਉਸ ਨੂੰ ਵੀ ਭੁੱਖ ਲੱਗਦੀ ਹੈ। ਇਸ ਕਰਕੇ ਬਾਬਾ ਜੀ ਦੇ ਕਹਿਣ ਅਨੁਸਾਰ ਇੱਥੋਂ ਦੀ ਜੋ ਵੀ ਪਰੰਪਰਾ ਉਹਨਾਂ ਨੇ ਚਲਾਈ ਸੀ, ਉਹ ਅੱਜ ਵੀ ਬਾਊ ਜੀ ਚਲਾ ਕੇ ਹੀ ਰੱਖਦੇ ਹਨ। ਇਸ ਕਰਕੇ ਕੋਈ ਵੀ ਸੰਗਤ ਇੱਥੇ ਰੁਕ ਕੇ ਹੀ ਇੱਥੇ ਜਦੋਂ ਚੇਤ ਦੇ ਚਾਲੇ ਆਉਂਦੇ ਹਨ ਤਾਂ ਇੱਕ ਮਹੀਨਾ ਪੂਰਾ ਇੱਥੇ ਇਹ ਮੇਲਾ ਚੱਲਦਾ ਹੈ ਔਰ ਉਸ ਦੇ ਵਿੱਚ ਦੂਰ ਦੁਰੇਡਿਓਂ ਬਹੁਤ ਬਹੁਤ ਸੰਗਤਾਂ ਆ ਕੇ ਇਸ ਦਾ ਆਨੰਦ ਮਾਣਦੀਆਂ ਹਨ ਅਤੇ ਅੱਗੇ ਸੇਵਾ ਕਰਨ ਲਈ ਧਾਮਾਂ 'ਤੇ ਜਾਂਦੀਆਂ ਹਨ। ਇਸ ਕਰਕੇ ਬੇਨਤੀ ਕੀਤੀ ਜਾਂਦੀ ਹੈ ਕਿ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪ ਹੀ ਹੁੰਮ ਹੁਮਾ ਕੇ ਇੱਥੇ ਪਹੁੰਚੋ ਅਤੇ ਇਸ ਮੰਦਰ ਦੀਆਂ ਕੀਤੀਆਂ ਹੋਈਆਂ ਉਸਾਰੀਆਂ ਨੂੰ ਆਪ ਵੀ ਦੇਖ ਸਕਦੇ ਹੋ, ਕਿਉਂਕਿ ਹਰ ਕੰਮ ਸੰਗਤ ਦੇ ਸਹਿਯੋਗ ਨਾਲ ਹੀ ਚੱਲ ਸਕਦਾ ਹੈ। ਅਤੇ ਮੈਂ ਪ੍ਰਿਤਪਾਲ ਸਿੰਘ ਸ੍ਰੀ ਅੰਮ੍ਰਿਤਸਰ ਤੋਂ ਸੇਵਾ ਇੱਥੇ ਕਰਦਾ ਹਾਂ। ਬਾਬਾ ਜੀ ਸਾਡੇ ਕੋਲ ਉੱਥੇ ਰਹਿਣ, ਸਾਡੇ ਘਰ ਉੱਥੇ ਰਹਿਣ ਜਾਇਆ ਕਰ ਰਹਿੰਦੇ ਸਨ। ਜਦ ਉਹਨਾਂ ਨੇ ਮੈਨੂੰ ਪ੍ਰੇਰਿਆ ਕਿ ਤੁਸੀਂ ਹੁਣ ਡੇਰੇ ਆ ਜਾਇਆ ਕਰੋ, ਕਿਉਂਕਿ ਮੈਂ ਇੱਕ ਸਰਵਿਸ ਮੈਟਰ ਆ, ਮੈਂ ਇੱਕ ਪੰਜਾਬ ਸਰਕਾਰ ਦਾ ਸਰਵਿਸਮੈਨ ਸਾਂ। ਜਦ ਕਿ ਬਾਬਾ ਜੀ ਨੇ ਮੈਨੂੰ ਕੁਛ ਟਾਈਮ ਤੋਂ ਪ੍ਰੇਰਨਾ, 2-4 ਸਾਲ ਤੋਂ ਪ੍ਰੇਰਨਾ ਚਾਲੂ ਕੀਤਾ ਤਾਂ ਮੇਰਾ ਮਨ ਬਾਬਾ ਜੀ ਵੱਲ ਹੀ ਲੱਗ ਗਿਆ। ਇਸ ਕਰਕੇ ਮੈਂ ਹੁਣ ਇੱਥੇ 5 ਸਾਲ ਤੋਂ ਸੇਵਾ ਕਰ ਰਿਹਾ ਹਾਂ ਅਤੇ ਮੈਨੂੰ ਬਹੁਤ ਹੀ ਆਨੰਦ ਆ ਰਿਹਾ ਹੈ ਅਤੇ ਸੰਗਤਾਂ ਦੇ ਵਿੱਚ ਰਹਿ ਕੇ ਮੈਨੂੰ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਹੈ, ਕਿਉਂਕਿ ਜੋ ਵੀ ਇੱਥੇ ਦਾ ਪ੍ਰੇਮ ਮਿਲ ਰਿਹਾ ਹੈ, ਹੋ ਸਕਦਾ ਹੈ ਕਿ ਇਹੋ ਜਿਹਾ ਪ੍ਰੇਮ ਘਰ ਦੇ ਵਿੱਚ ਵੀ ਨਾ ਮਿਲ ਸਕੇ, ਕਿਉਂਕਿ ਭੋਲੇ ਭੰਡਾਰੀ ਦਾ ਮੇਲ ਮਿਲਾਪ ਬਹੁਤ ਹੀ ਜ਼ਿਆਦਾ ਅਤੇ ਵਧੀਆ ਹੁੰਦਾ ਹੈ, ਕਿਉਂਕਿ ਭੋਲੇ ਭੰਡਾਰੀ ਦੇ ਕਰਕੇ ਹੀ ਇੱਥੇ ਅਸੀਂ ਸਾਰੇ ਜੀਵ ਉਹਨਾਂ ਦੀ ਛਤਰ ਛਾਇਆ ਥੱਲੇ ਹੀ ਰਹਿ ਰਹਿ ਰਹੇ ਹਾਂ। ਇਸ ਕਰਕੇ ਬੇਨਤੀ ਕੀਤੀ ਜਾਂਦੀ ਹੈ ਕਿ ਸਾਰੀਆਂ ਹੀ ਸੰਗਤਾਂ ਨੂੰ ਇੱਥੇ ਆਣ ਕੇ, ਇੱਥੋਂ ਦਾ ਆਣ ਕੇ ਸਾਰਾ ਸਹਿਯੋਗ, ਅਗਰ ਸਾਡੇ ਦੇ ਵਿੱਚ ਕੋਈ ਬਾਹਰ ਊਣਤਾਈ ਵੀ ਰਹਿੰਦੀ ਹੋਵੇ ਤਾਂ ਉਹ ਸਾਨੂੰ ਆਣ ਕੇ ਦੱਸ ਕੇ ਇਸ ਨੂੰ ਸਹੀ ਕਰਾ ਸਕਦੀਆਂ ਹਨ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਜੋ ਵੀ ਸੰਗਤਾਂ ਇਹ ਸੁਣ ਰਹੀਆਂ ਹਨ, ਇੱਥੇ ਆਣ ਕੇ ਦਰਸ਼ਨ ਕਰਨ ਅਤੇ ਇਸ ਧਾਮ ਦੀਆਂ ਖੁਸ਼ੀਆਂ ਨੂੰ ਪ੍ਰਾਪਤ ਕਰਨ। ਜੈਕਾਰਾ ਭੋਲੇ ਭੰਡਾਰੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਸੰਗਤਾਂ ਨੂੰ ਦੱਸਿਆ ਜਾਂਦਾ ਹੈ ਕਿ ਇਹ ਮੰਦਿਰ ਦਾ ਮੁੱਖ ਦਵਾਰ ਹੈ। ਮੁੱਖ ਦਵਾਰ ਤੋਂ ਐਂਟਰੀ ਕਰਦਿਆਂ ਹੀ ਸਾਹਮਣੇ ਭੋਲੇ ਭੰਡਾਰੀ ਦਾ ਸਥਾਨ ਹੈ, ਜੋ ਕਿ ਇੱਕ ਬਹੁਤ ਹੀ ਸ਼ਾਨਦਾਰ ਬਾਬਾ ਜੀ ਨੇ ਆਪਣੇ ਹੱਥੀਂ ਇਸ ਮੂਰਤੀਆਂ ਨੂੰ ਸਥਾਪਿਤ ਕੀਤਾ ਹੈ। ਭੋਲੇ ਭੰਡਾਰੀ ਜੀ ਦੇ ਇਸ ਸਥਾਨ ਨੂੰ ਬਾਬਾ ਜੀ ਨੇ ਆਪਣੇ ਹੱਥੀਂ ਸਜਾਇਆ ਹੈ। ਇਹ ਹੁਣ ਇਹਦੇ ਨਾਲ ਹੀ ਭੋਲੇ ਭੰਡਾਰੀ ਜੀ ਦਾ ਸਥਾਨ ਹੈ। ਭੋਲੇ ਭੰਡਾਰੀ ਦੇ ਨਾਲ ਮਾਤਾ ਪਾਰਵਤੀ ਜੀ ਹੈ ਅਤੇ ਹੋਰ ਵੀ ਸਾਰੀਆਂ ਮੂਰਤੀਆਂ ਹਨ। ਚਰਨਦਾਸ ਜੀ, ਜਿਨ੍ਹਾਂ ਨੇ ਇਹ ਆਪਣੇ ਹੱਥਾਂ ਦੇ ਨਾਲ ਇਹ ਸਭ ਕੁਝ ਕਰ ਕਮਲਾਂ ਦੇ ਨਾਲ ਤਿਆਰ ਕੀਤਾ ਸੀ, ਇਹ ਬਾਬਾ ਜੀ ਹੁਣ ਬ੍ਰਹਮਲੀਨ ਹੋ ਗਏ ਹਨ। ਇਸ ਬਾਬਾ ਜੀ ਨੇ ਹੀ ਇਸ ਮੰਦਰ ਨੂੰ ਆਪਣੇ ਪੈਰਾਂ ਤੋਂ ਇੱਥੋਂ ਬਣਾਇਆ ਹੈ। ਇਸ ਮੰਦਰ ਨੂੰ ਬਣਾਉਣ ਵਾਸਤੇ ਬਾਬਾ ਜੀ ਦਾ ਹੀ ਯੋਗਦਾਨ ਹੈ ਔਰ ਬਾਬਾ ਜੀ ਨੇ ਹੀ ਇਸ ਚੀਜ਼ ਨੂੰ, ਬਾਬਾ ਚਰਨਦਾਸ ਜੀ ਨੇ ਹੀ ਇਸ ਚੀਜ਼ ਨੂੰ ਵਧਾਇਆ ਹੋਇਆ ਹੈ। ਇਹ ਭੋਲੇ ਭੰਡਾਰੀ ਦਾ ਭੈਰੋਨਾਥ ਦਾ ਦਵਾਰ ਹੈ ਅਤੇ ਇਹ ਨਾਲ ਲੱਖ ਦਾਤਾ ਜੀ ਦੀ ਘੋੜੇ ਤੇ ਸਵਾਰ ਹਨ। ਭੈਰੋਨਾਥ ਜੀ ਬਾਹਰ ਪਹਿਰਾ ਦੇ ਰਹੇ ਹਨ। ਨੌ ਗ੍ਰਹਿ ਹਨ: ਸ਼ਨੀ ਦੇਵ ਜੀ, ਰਾਹੂ ਕੇਤੂ ਜੀ, ਗੁਰੂਦੇਵ ਜੀ, ਸ਼ੁੱਕਰਦੇਵ ਜੀ, ਬੁੱਧ ਦੇਵ ਜੀ, ਮੰਗਲਦੇਵ ਜੀ, ਚੰਦਰਦੇਵ ਜੀ, ਸੂਰਜ ਦੇਵ ਜੀ। ਇਹ ਨੌ ਗ੍ਰਹਿਾਂ ਦੀ ਸਥਾਪਨਾ ਕੀਤੀ ਹੋਈ ਹੈ। ਇਹ ਅੰਦਰ ਭੋਲੇ ਭੰਡਾਰੀ ਦੀ ਗੁਫਾ ਦੀ ਸਥਾਪਨਾ ਕੀਤੀ ਹੋਈ ਹੈ। ਇੱਥੇ ਸ਼ਿਵਲਿੰਗ ਸਥਾਪਿਤ ਕੀਤਾ ਹੋਇਆ ਹੈ। ਸੰਗਤਾਂ ਇੱਥੇ ਆਣ ਕੇ ਦਰਸ਼ਨ ਦੀਦਾਰੇ ਕਰਕੇ ਇੱਥੋਂ ਦੀਆਂ ਮਹਿਮਾ ਨੂੰ ਸੇਵਾ ਕਰਦੀਆਂ ਹਨ। ਭੋਰਾ ਬਣਾਇਆ ਹੈ, ਜਿਸ ਦੇ ਵਿੱਚ ਬਾਬਾ ਜੀ ਭਗਤੀ ਕਰਿਆ ਕਰਦੇ ਸਨ। ਬਹੁਤ ਵਾਰੀ ਇੱਥੇ ਹੀ ਭਗਤੀ ਕਰਿਆ ਕਰਦੇ ਸਨ ਅਤੇ ਇਹ ਉਹਨਾਂ ਦੀ ਚੇਅਰ ਵੀ ਹੈ, ਜਿਸ ਦੇ ਉੱਤੇ ਬੈਠ ਕੇ ਉਹ ਆਨੰਦਮਈ ਬੈਠ ਕੇ ਆਪਣਾ ਭਜਨ ਕਰਿਆ ਕਰਦੇ ਸਨ। ਹਨੂਮਾਨ ਜੀ ਦਾ ਦੀਵਾਰ ਹੈ। ਹਨੂਮਾਨ ਜੀ ਇੱਥੇ ਸਥਾਪਿਤ ਕੀਤੇ ਗਏ ਹਨ। ਲੀਨ ਸੰਤ ਬਾਬਾ ਚਰਨਦਾਸ ਜੀ ਦੀ ਇਹ ਬਹੁਤ ਹੀ ਪਿਆਰ ਦੇ ਨਾਲ ਮੂਰਤੀ ਸਥਾਪਿਤ ਕੀਤੀ ਗਈ ਹੈ, ਜੋ ਕਿ ਇੱਕ ਜਿੰਦਾ ਜਾਗਦੀ ਮਿਸਾਲ ਬੋਲਦੀ ਹੋਈ ਤਸਵੀਰ ਹੈ। ਅਤੇ ਇਹ ਵੀ ਬਾਊ ਜੀ ਨੇ ਬਹੁਤ ਹੀ ਪ੍ਰੇਮ ਦੇ ਨਾਲ ਇਸ ਚੀਜ਼ ਨੂੰ ਤਿਆਰ ਕਰਵਾਇਆ ਅਤੇ ਬਹੁਤ ਹੀ ਪ੍ਰੇਮ ਦੇ ਨਾਲ ਇਸ ਨੂੰ ਸਥਾਪਿਤ ਕੀਤਾ ਹੋਇਆ ਕਿ ਮੈਂ ਭੋਲੇ ਭੰਡਾਰੀ ਦੇ ਚਰਨਾਂ ਦੇ ਵਿੱਚ ਹੀ ਰਹਿਣਾ ਹੈ। ਉਸ ਕਰਕੇ ਉਹਨਾਂ ਦੀ ਮੂਰਤੀ ਜਿਹੜੀ ਆ ਭੋਲੇ ਭੰਡਾਰੀ ਦੇ ਚਰਨਾਂ ਦੇ ਵਿੱਚ ਹੀ ਸਥਾਪਿਤ ਕੀਤੀ ਗਈ ਹੈ। ਇਸ ਕਰਕੇ ਬਾਬਾ ਜੀ ਦੇ ਕਹੇ ਹੋਏ ਬੋਲ ਹੀ ਉਹਨਾਂ ਦੇ ਪੁਗਾਏ ਜਾ ਰਹੇ ਹਨ। ਇਸ ਕਰਕੇ ਬਾਬਾ ਜੀ ਨੂੰ ਬਹੁਤ ਹੀ ਪ੍ਰੇਮ, ਭੋਲੇ ਭੰਡਾਰੀ ਦੇ ਨਾਲ ਬਹੁਤ ਹੀ ਜ਼ਿਆਦਾ ਪ੍ਰੇਮ ਹੈ। ਅਤੇ ਇਸੇ ਤਰ੍ਹਾਂ ਹੀ ਇਹ ਨਾਲ ਹੀ ਲੰਗਰ ਹਾਲ, ਇੱਥੇ ਸੰਗਤਾਂ ਨੂੰ 24 ਘੰਟੇ ਲੰਗਰ ਛਕਾਇਆ ਜਾਂਦਾ ਹੈ ਅਤੇ ਇੱਥੇ ਹੀ ਸਭ ਚੀਜ਼ਾਂ ਦਾ ਸਾਰਾ ਇਹ ਲੰਗਰ ਸਥਾਪਿਤ ਕੀਤਾ ਹੋਇਆ ਹੈ। ਇਹ ਬਿਲਡਿੰਗ ਵੀ ਬਾਬਾ ਜੀ ਨੇ ਆਪਣੇ ਹੱਥੀਂ ਹੀ ਤਿਆਰ ਕੀਤੀ ਹੋਈ ਹੈ। ਇਸ ਕਰਕੇ ਬੇਨਤੀ ਕੀਤੀ ਜਾਂਦੀ ਹੈ ਕਿ ਦੂਰੋਂ ਵਿਦੇਸ਼ੋਂ ਆਉਂਦੀਆਂ ਹੋਈਆਂ ਸੰਗਤਾਂ ਨੂੰ ਪ੍ਰੇਮ ਸਹਿਤ ਇੱਥੇ ਦਰਸ਼ਨ ਕਰਨ ਦੇ ਸੁਭਾਗ ਪੈਦਾ ਹੋਣੇ ਚਾਹੀਦੇ ਹਨ। ਇਸ ਕਰਕੇ ਇੱਥੇ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਹਨ ਅਤੇ ਇਸ ਦੇ ਉੱਪਰ ਵੀ ਇੱਕ ਹੋਰ ਹਾਲ ਹੈ, ਜਿਹੜਾ ਕਿ ਲੰਗਰ ਹਾਲ ਹੈ। ਲੰਗਰ ਹਾਲ ਨੂੰ ਬਣਾਉਣ ਵਾਸਤੇ ਬਾਬਾ ਜੀ ਨੇ ਅਖੀਰਲੇ ਟਾਈਮਾਂ ਦੇ ਵਿੱਚ ਪੂਰਾ ਜ਼ੋਰ ਲਾ ਕੇ 5-4 ਮਹੀਨਿਆਂ ਦੇ ਵਿੱਚ ਉੱਪਰਲੀ ਮੰਜ਼ਿਲ ਨੂੰ ਵੀ ਤਿਆਰ ਕਰਕੇ ਆਪ ਬ੍ਰਹਮਲੀਨ ਹੋ ਗਏ, ਜਿਹੜਾ ਕਿ ਸੰਗਤਾਂ ਨੂੰ ਬਹੁਤ ਹੀ ਜ਼ਿਆਦਾ ਮਹਿਸੂਸ ਹੋ ਰਿਹਾ। ਹਰੀ ਦਾ ਲੰਗਰ ਤਿਆਰ ਹੋ ਰਿਹਾ ਹੈ। ਬੀਬੀਆਂ ਬਹੁਤ ਹੀ ਪ੍ਰੇਮ ਦੇ ਨਾਲ ਇੱਥੇ ਲੰਗਰ ਤਿਆਰ ਕਰਦੀਆਂ ਹਨ ਅਤੇ ਨਾਲ ਹੀ ਇੱਥੇ ਕੁਛ ਨੌਜਵਾਨ ਵੀ ਆਣ ਕੇ ਸੇਵਾ ਕਰਦੇ ਹਨ। ਇਹ ਲੰਗਰ ਹਾਲ ਦਾ ਸਭ ਤੋਂ ਮੁੱਖ ਦੁਆਰ ਹੈ, ਜਿੱਥੇ ਲੰਗਰ ਤਿਆਰ ਕੀਤਾ ਜਾਂਦਾ ਹੈ ਅਤੇ ਬਹੁਤ ਹੀ ਪ੍ਰੇਮ ਸਹਿਤ ਇੱਥੇ ਪਕਾਇਆ ਜਾਂਦਾ ਹੈ। ਬੀਬੀਆਂ ਗਰਮੀ ਦੇ ਹੁੰਦਿਆਂ ਹੋਇਆਂ ਵੀ ਬਹੁਤ ਪ੍ਰੇਮ ਦੇ ਨਾਲ ਸੇਵਾ ਕਰ ਰਹੀਆਂ ਹਨ। ਬਾਬਾ ਜੀ ਦੀ ਇੱਕ ਭੈਣ ਜੀ ਵੀ ਹੈ ਜੋ ਇੱਥੇ ਹੀ ਸੇਵਾ ਕਰਦੀ ਹੈ। ਉਹਨਾਂ ਦਾ ਵੀ ਇੱਥੇ ਬਹੁਤ ਯੋਗਦਾਨ ਹੈ। ਉੱਪਰਲਾ ਹਾਲ ਹੈ, ਜਿਸ ਦੇ ਵਿੱਚ ਵਿਆਹ ਸ਼ਾਦੀਆਂ ਨੂੰ ਇੱਥੇ ਇਸ ਹਾਲ ਨੂੰ ਵਰਤਿਆ ਜਾਂਦਾ ਹੈ ਅਤੇ ਇੱਥੇ ਵਿਆਹ ਸ਼ਾਦੀਆਂ ਦੇ ਵਿੱਚ ਹਰ ਕੰਮ ਨੂੰ ਬਹੁਤ ਹੀ ਚੰਗੇ ਢੰਗ ਦੇ ਨਾਲ ਸਿਰੇ ਚੜ੍ਹਾਇਆ ਜਾਂਦਾ ਹੈ। ਆਹ ਵਿਆਹ ਸ਼ਾਦੀ ਦੀ ਇੱਕ ਬਾਬਾ ਜੀ ਦੇ ਟਾਈਮ ਦੀ ਫੋਟੋ ਹੈ, ਜਿਹੜੀ ਕਿ ਬਾਬਾ ਜੀ ਦੇ ਜਾਣ ਤੋਂ ਬਾਅਦ ਇਹ ਸ਼ਾਦੀ ਹੋਈ ਅਤੇ ਸਾਰੀ ਸੰਗਤ ਜਿਹੜੀ ਇੱਥੋਂ ਦੇ ਸੇਵਾਦਾਰ ਹਨ, ਉਹ ਵਿੱਚ ਖਲੋਤੇ ਹੋਏ ਹਨ। ਅਹਿਮ ਗੁੰਬਦ ਹਨ, ਜਿਨ੍ਹਾਂ ਦੇ ਉੱਪਰ ਸਜਾਵਟ ਬਹੁਤ ਹੀ ਵਧੀਆ ਢੰਗ ਦੇ ਨਾਲ ਸਜਾਵਟ ਦਿੱਤੀ ਹੋਈ ਹੈ ਅਤੇ ਸਾਰੀਆਂ ਸੰਗਤਾਂ ਦਾ ਖਿੱਚ ਦਾ ਕੇਂਦਰ ਹਨ। ਇਸ ਕਰਕੇ ਇਸ ਦੀ ਉਪਮਾ ਬਹੁਤ ਹੀ ਜ਼ਿਆਦਾ ਵੱਧ ਜਾਂਦੀ ਹੈ। ਥੱਲੇ ਤਿੰਨ ਮੰਦਰਾਂ ਦੇ ਵਿੱਚ ਤਿੰਨ ਹੀ ਉੱਪਰ ਗੁੰਬਦ ਹਨ। ਮਾਤਾ ਵੈਸ਼ਨੋ ਦੇਵੀ ਦਾ, ਭੋਲੇ ਭੰਡਾਰੀ ਜੀ ਦਾ ਅਤੇ ਬਾਬਾ ਬਾਲਕ ਨਾਥ ਜੀ ਦਾ। ਇਹ ਤਿੰਨਾਂ ਗੁੰਬਦਾਂ ਨੂੰ ਸਾਰੀ ਸੰਗਤ ਪ੍ਰਣਾਮ ਕਰਦੀ ਹੈ ਅਤੇ ਇਹ ਉੱਪਰਲਾ ਹਿੱਸਾ ਹੈ, ਜਿਨ੍ਹਾਂ ਦੇ ਵਿੱਚ ਸੰਗਤਾਂ ਵਾਸਤੇ ਕਣਕ ਦੀ ਸਾਂਭ ਸੰਭਾਲ ਕੀਤੀ ਜਾਂਦੀ ਹੈ। ਜੈਕਾਰਾ ਭੋਲੇ ਭੰਡਾਰੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਇਸ ਗੱਡੀ ਦੇ ਵਿੱਚ ਹੀ ਉੱਪਰ ਮਾਲ ਪਾਉਣ ਜਾਇਆ ਜਾਂਦਾ ਹੈ। ਇਸ ਦੇ ਪਿਛਲੇ ਪਾਸੇ ਪੱਠੇ ਰੱਖੇ ਜਾਂਦੇ ਹਨ ਅਤੇ ਬਾਂਦਰ ਸੈਨਾ ਨੂੰ ਪਾਉਣ ਵਾਸਤੇ ਨਾਲ ਹੀ ਸਮਾਨ ਖੜਿਆ ਜਾਂਦਾ ਹੈ। ਇਹ ਗੱਡੀ ਸਿਰਫ ਮੰਦਰ ਵਾਸਤੇ ਹੀ, ਸੇਵਾ ਵਾਸਤੇ ਹੀ ਵਰਤੀ ਜਾਂਦੀ ਹੈ। ਇਹ ਕਾਰ ਸੇਵਾ ਸ਼ਿਵ ਸ਼ਕਤੀ ਮੰਦਿਰ, ਮਹਿਲਾਂ ਵਾਲੀ, ਅੱਡਾ ਦਾਦਾ ਮਾੜਾ। ਕਾਰ ਸੇਵਾ ਸ਼ਿਵ ਸ਼ਕਤੀ ਮੰਦਿਰ। ਆਹ ਥੱਲੇ ਇੱਕ ਬਾਬਾ ਜੀ ਦਾ ਨੰਬਰ ਹੈ, ਇੱਕ ਉਹਦਾ ਬਾਊ ਜੀ ਦਾ।